ਲੈ, ਅਮਨ ਆ ਗਈ ਸਕੂਟਰੀ ਲੈ ਕੇ, ਵੇਖਾਂ। ਨੂਰੇ, ਆ ਜਾ ਪੁੱਤ ਤੇਲ ਲੈ ਕੇ, ਚਾਚੀ ਤੇਰੀ ਸਕੂਟਰੀ ਲੈ ਕੇ ਆਈ ਤੇ ਤੇਲ ਚੋ ਤੇ ਨਾਲੇ ਤੈਨੂੰ ਰੁਪਈਆ 500 ਦਊਗੀ ਸਗੋਂ ਅੱਜ। ਆ ਜਾ। ਆ ਜਾ, ਆ ਜਾ ਮੇਰੀ ਧੀ। ਲੈ, ਵਧਾਈ ਬਣ ਗਈ ਸਕੂਟਰੀ ਲੈਣ ਦੀ ਹੈਂ। ਤੇਲ ਚੋ ਪੁੱਤ, ਸਿਰ ਢੱਕ ਪਹਿਲਾਂ। ਹਾਂ, ਢੱਕ ਲੈ।
ਹਾਏ ਨੀ, ਛੇਤੀ ਕਰੋ ਭੈਣਾ, ਗਰਮੀ ਬੜੀ ਆ।
ਆਹੋ।
ਸਾਰਾ ਦਿਨ ਲੰਘ ਗਿਆ ਕਿਤੇ।
ਪੁੱਤ ਇੱਥੇ ਠਾਂ ਚੋਈਦਾ ਹੁੰਦਾ, ਕੰਧ ਨਾਲ ਨਹੀਂ ਚੋਈਦਾ। ਚੱਲ ਆ ਜਾ, ਦਿੰਦੀ ਤੈਨੂੰ ਪੈਸੇ ਇੱਥੇ ਆਣ ਕੇ। ਲੈ, ਸਕੂਟਰੀ ਨਾਲੋਂ ਹਾਰ ਲਾਹ ਕੇ ਬਾਂਹ ਨੂੰ ਪਾ ਲਏ ਸੀ?
ਆਹੋ ਮੰਮੀ।
ਹਾਂ।
ਉਹ ਨਾ ਉਹਨਾਂ ਨੇ ਪਾਏ ਸਕੂਟਰੀ ਨੂੰ ਹਾਰ, ਤੇ ਉਹ ਕਿੰਨੇ ਹਾਰ ਪਾਤੇ ਉਹਨਾਂ ਨੇ ਤੇ ਬੜੇ ਬੁਰੇ ਜਿਹੇ ਲੱਗਣ।
ਅੱਛਾ।
ਤੇ ਮੈਂ ਫਿਰ ਰਾਹ 'ਚ ਤੁਹਾਨੂੰ ਪਤਾ ਖਲੋਤੀ ਨਹੀਂ।
ਚੱਲ।
80 ਦੀ ਸਪੀਡ ਤੇ ਮੈਂ ਆਉਣਾ ਹੁੰਦਾ ਵਾ।
ਚੰਗਾ ਵਾ।
ਤੁਹਾਨੂੰ ਪਤਾ ਮੈਂ ਕਿਹੜਾ ਕੋਈ 20-30 ਦੀ ਸਪੀਡ ਤੇ ਆਉਣਾ ਹੁੰਦਾ ਵਾ। ਤੇ ਮੈਂ ਹੁਣ ਕਿੱਥੇ ਰਾਹ 'ਚ ਖਲਿਆਰ ਕੇ ਤੇ ਹਾਰ ਰੱਖੂੰਗੀ। ਆ ਲੈ, ਖੇਡ ਲਈ।
ਖੇਡਦੀ ਨੂੰ ਦੇ, ਤੇਲ ਚਵਾਈ ਦੇ ਕੁੜੀ ਨੂੰ ਕਿ ਸਕੂਟਰੀ ਲੈ ਕੇ ਆਈ ਆ।
ਮੰਮੀ, ਸਾਨੂੰ ਚੇਤਾ ਤੇ ਆ ਗਿਆ ਏ।
ਹਾਂ।
ਕਿ ਉਹ ਕੁੜੀ ਨੇ ਤੇਲ ਚੋਇਆ ਵਾ। ਤੇ ਤੁਸੀਂ ਦੇ ਦੋ ਤੇਲ ਚਵਾਈ, ਘਰੇ ਚੀਜ਼ ਆਈ ਆ।
ਚੱਲ ਕੋਈ ਨੀ, ਮੈਂ ਵੀ ਦੇ ਦੂੰਗੀ, ਪਰ ਹੁਣ ਤੂੰ ਤੇ ਦੇ ਥੋੜੇ ਬਹੁਤੇ, ਰੁਪਈਆ 500 ਤੇ ਦੇ ਇਹਨੂੰ। ਨਿਆਣੀ ਆ ਵਿਚਾਰੀ, ਇੰਨੀ ਖੁਸ਼ ਹੋਣ ਡਈ ਕਿ ਸਕੂਟਰੀ ਚਾਚੀ ਲੈ ਕੇ ਆਈ ਆ।
ਸੋਹਣੀ ਆ ਮੰਮੀ ਓਦਾਂ, ਹਨਾ?
ਹਾਂ, ਨਹੀਂ ਸੋਹਣੀ ਚੰਗੀ ਆ ਤੇ।
ਹਾਂ।
ਸੁੱਖ
ਰੁਪਈਆ ਵੀ ਤੇ ਲੱਖ ਖਰਚਿਆ ਵਾ ਨਾ, ਸੋਹਣੀ ਤੇ ਆਪੇ ਹੋਣੀ ਆ। 10-20 ਹਜ਼ਾਰ ਦੀ ਚੀਜ਼ ਹੁੰਦੀ ਤੇ ਫਿਰ ਹੁੰਦਾ। ਹੱਥ ਨਾਲ ਦੀਦੀ, ਝਰੀਟਾਂ ਪੈਣੀਆਂ ਇੱਥੇ, ਹੱਥ ਨਾਲ ਲਾਓ।
ਹਾਏ, ਮੈਂ ਕਿਹੜਾ ਨਹੁੰ ਮਾਰਨ ਡਈ ਆਂ, ਹੱਥ ਹੀ ਲਾਇਆ ਵਾ।
ਪਰ ਨਹੀਂ, ਤੈਨੂੰ ਪਤਾ, ਮੈਂ ਤੁਹਾਨੂੰ ਹਲੇ ਪਤਾ ਨਹੀਂ ਨਾ ਨਵੀਂ ਚੀਜ਼ ਦਾ।
ਚੱਲ।
ਤੁਸੀਂ ਗਿੱਝੇ ਹੋਏ ਭਾਜੀ ਦੇ ਮੋਟਰਸਾਈਕਲ ਨੂੰ ਹੱਥ ਮਾਰ।
ਖੁਸ਼ੀ ਖੁਸ਼ੀ ਨਾਲ ਵੇਖਣ ਡਈ ਹੱਥ ਲਾ ਕੇ ਵਿਚਾਰੀ, ਚਾਅ ਵਾ ਉਹਨੂੰ ਵੀ।
ਚਾਚੀ, ਤੁਹਾਡੀ ਸਕੂਟਰੀ ਕਿੰਨੀ ਸੋਹਣੀ ਆ।
ਹਾਂ।
ਆਹੋ, ਸੋਹਣੀ ਹੋਣੀ ਆ ਪੁੱਤ।
ਚੱਲ।
ਨੂਰ, ਹੱਥ ਨਾ ਲਾਵੀਂ ਚੰਗਾ, ਹੱਥ ਨਾ ਲਾਵੀਂ ਪੁੱਤ, ਝਰੀਟਾਂ ਨਾ ਪੈ ਜਾਣ।
ਬੜਾ ਟਾਈਮ ਲੱਗ ਗਿਆ ਪੈਸੇ ਲੱਭਦੀ ਨੂੰ।
ਮੰਮੀ, ਪੈਸੇ ਤੇ ਸਾਰੇ ਉੱਥੇ ਜਮ੍ਹਾਂ ਕਰਵਾਤੇ ਆ ਤੇ ਮੇਰੇ ਕੋਲ ਤਾਂ ਕੋਈ ਪੈਸਾ ਹੀ ਨਹੀਂ ਬਚਿਆ। ਜੇ ਪੈਸੇ ਹੁੰਦੇ ਨਾ ਤਾਂ ਤੈਨੂੰ ਪਤਾ ਕੁੜੀ ਨਾਲੋਂ ਚੰਗੇ ਥੋੜੇ ਆ ਮੈਨੂੰ ਪੈਸੇ। ਪੁੱਤ, ਆ ਲੈ।
ਚੱਲ ਕੋਈ ਨੀ, ਉਹ ਤਾਂ ਇੰਨੇ ਕੁ ਲੈ ਲਾ ਤੇ ਚਾਚਾ ਤੇਰਾ ਪੈਸੇ ਪਾਊਗਾ ਨਾ ਤੇ ਫਿਰ ਤੈਨੂੰ ਮੈਂ 500 ਦਾ ਸੂਟ ਲੈ ਕੇ ਦਊਂਗੀ, ਚੰਗਾ?
ਰੁਪਈਏ 40।
ਪਾ ਦੇਣੇ ਤੇਰੇ ਡੰਗ ਚ ਉਹਨੇ ਮੇਰੇ ਖਾਤੇ ਚ ਥੋੜੇ ਜਿਹੇ ਪੈਸੇ।
ਨਹੀਂ, ਸਭ ਨੇ ਹੁਣੇ ਪੈਸੇ ਪਾਏ, ਹੁਣ ਮਹੀਨੇ ਨੂੰ ਤਨਖਾਹ ਮਿਲਣੀ ਹੈ, ਕੋਈ ਗੱਲ ਨਹੀਂ।
ਚੱਲ।
ਨਾਲੇ ਤੂੰ ਇੰਨੇ ਪੈਸੇ ਕੀ ਕਰਨੇ ਆ? ਆ ਥੋੜੇ ਆ, ਤੈਨੂੰ 10-10 ਰੁਪਈਏ ਖਰਚੇ 4 ਦਿਨ ਲੰਘ ਜਾਣੇ ਆ।
ਚੱਲ ਆ ਜਾ।
ਸਾਡੇ ਵਰਗੇ 1 ਰੁਪਏ ਦੀਆਂ ਟਾਫੀਆਂ ਲੈਂਦੇ, ਛੇ ਛੇ ਆਉਂਦੀਆਂ ਹੁੰਦੀਆਂ।
ਮੈਂ ਲੈ ਦੂੰ ਤੈਨੂੰ ਸੂਟ ਆ, 500 ਰੁਪਈਆ ਮੈਂ ਦੇ ਦੇਣੀ ਆ।
ਚੱਲ ਹਾਰ ਫੜਾ ਹੀ ਜਾ ਫਿਰ।
ਚੱਲ ਆ ਜਾ।
ਕੰਮ ਆ ਜਾਣਾ, ਜਾ ਭੱਜ ਭੱਜ।
ਚੱਲ ਆ ਜਾ ਪੁੱਤ, ਮੈਂ ਦੇ ਦੂੰ 500 ਰੁਪਈਆ ਤੈਨੂੰ।
ਹੈਂ, ਕਿੱਡੀ ਵੇ ਮਾਤਾ ਉਤਰੀ ਓ। ਪੁੱਤ, ਰੁਪਈਆ 500 ਦੇ ਇਹਨੂੰ। ਆਹ ਤੇ ਮਰੀ ਜੂ ਨਾ ਦਵੇ ਤੇ ਤੁਸੀਂ ਰੁਪਈਆ 500 ਲੱਭਣ ਡਈ। ਮੈਂ ਤਾਂ ਪਤਾ ਨੀ ਮਸਾਂ ਇਹਨੂੰ ਲੈ ਕੇ ਆਈ, ਮੈਨੂੰ ਤੇ ਇਹ ਡਰ ਕਿ ਮੈਂ ਸਕੂਟਰੀ ਤੇ ਜਾਣਾ ਕਿ ਐਂਬੂਲੈਂਸ ਤੇ ਜਾਣਾ ਅੱਜ, ਜਿੱਦਾਂ ਦੀ ਮੇਰੀ ਹਾਲਤ ਉੱਥੇ ਹੋਈ ਪਈ। ਉਤੋਂ ਹੋਰ ਡੈ ਪਈ 500 ਦੇ। ਮੈਂ ਤਾਂ ਉੱਥੇ ਪਤਾ ਨਹੀਂ ਕਿੱਦਾਂ ਪੈਸੇ ਦੇ ਕੇ ਆਈ ਆਂ। ਅੰਤਰਾ ਜੀ ਨੂੰ ਕੁਛ ਹੋਣ ਡਿਆ ਸੀ ਮੇਰੇ ਨੂੰ। ਚੱਲ ਦੀਵਾਲੀ ਆ, ਉਦਾਂ ਵੀ ਤੇ ਲਿਆਉਣਾ ਹੀ ਪੈਣਾ ਸੀ ਕੁਛ ਨਾ ਕੁਛ ਅੰਦਰ ਸਜਾਉਣ ਵਾਸਤੇ। ਆਹੀ ਲਾ ਲੂੰਗੀ। ਚੱਲ ਮਨਾ, ਨਾਲੇ ਸਕੂਟਰੀ ਦੇ ਕੰਮ ਆ ਗਏ ਆ ਤੇ ਨਾਲੇ ਅੰਦਰ ਲੱਗ ਜਾਣੇ ਆ। ਸਕੂਟਰੀ ਹੈ ਬੜੀ ਵਧੀਆ ਓਦਾਂ। ਐਵੇਂ ਝਰੀਟਾਂ ਜਿਹੀਆਂ ਮਾਰੀ ਜਾਣ ਡਈ, ਹੱਥ ਲਾਈ ਜਾਣ ਡਈ, ਇਹਨੂੰ ਬੜਾ ਪਤਾ ਲੱਗਦਾ। ਦਊਂ ਤੈਨੂੰ ਮੈਂ ਹੱਥ ਲਾਉਣ। ਸ਼ੁਕਰ ਆ ਕਿਤੇ ਮੇਰੇ ਵੀ ਪਾਣੀ ਸਵਾਰਨ ਅੰਦਰ ਲੰਘਿਆ। ਸਕੂਟਰੀ ਆ ਗਈ ਹੈ ਨਾ ਤੇ ਜਾਨ 'ਚ ਜਾਨ ਪੈ ਗਈ ਹੈ ਮੇਰੀ। ਨਹੀਂ, ਇਹਨਾਂ ਨੂੰ ਵੇਖ ਕਿੱਡੀ ਆਖਰ ਆਈ ਹੈ, ਕੁੜੀ ਨੂੰ 500 ਰੁਪਈਆ ਦੇ। ਜੇ ਮੈਂ 500 500 ਦੇਣ ਲੱਗੀ ਤੇ ਮੈਂ ਤਾਂ ਏਦਾਂ ਹੀ ਲੁੱਟੀ ਜਾਊਂਗੀ। ਦੱਸ ਇਹਨਾਂ ਨੇ ਕੀ ਕੀਤਾ ਈ? ਕੋਈ ਸਕੂਟਰੀ 'ਚ ਹਿੱਸਾ ਪਾਇਆ ਵਾ ਜਿਹੜਾ 500 ਰੁਪਈਆ ਦੇਵਾਂ? ਵੇਖ ਲਾ, ਸਕੂਟਰੀ ਵਾਲੀ ਵੇਖੀ ਜਾਣ ਡਈਆਂ ਈ, ਜਿੱਦਾਂ ਕਿਤੇ ਚੀਜ਼ ਨਹੀਂ ਵੇਖੀ ਹੁੰਦੀ। ਲੈ, ਮੰਮੀ ਦਾ ਫੋਨ ਵੀ ਆ ਗਿਆ ਈ। ਏਜੰਸੀ 'ਚ ਮੈਂ ਬੈਲ ਬੰਦ ਕਰਤੀ ਨਾ ਤੇ ਚੇਤਾ ਭੁੱਲ ਗਿਆ ਬੈਲ ਲਾਉਣ ਦਾ। ਪਹਿਲਾਂ ਬੈਲ ਲਾਵਾਂ, ਸਾਬੀ ਨੇ ਤਾਂ ਬੋਲਣਾ ਵੀ ਬੜਾ। ਫੋਨ ਕੱਟਿਆ ਗਿਆ ਮੰਮੀ ਦਾ, ਹੁਣ ਲਾਵਾਂ ਮੰਮੀ ਨੂੰ ਫੇਰ। ਹੈਲੋ, ਹਾਂਜੀ ਹਾਂਜੀ ਮੰਮੀ। ਨਹੀਂ ਨਹੀਂ, ਪਹੁੰਚ ਗਈ ਆ ਮੈਂ। ਆਹੋ, ਮੈਂ ਕਿਹੜੀ ਪਹਿਲੀ ਵਾਰੀ ਚਲਾਉਣੀ ਕਿ ਜਿਹੜਾ ਮੈਂ ਪਹੁੰਚਣਾ ਲੇਟ ਹੀ। ਮੈਂ ਤੇ ਆ ਗਈ ਹੋਣੀ ਆ 15-20 ਮਿੰਟਾਂ 'ਚ ਹੀ। ਨਹੀਂ ਨਹੀਂ, ਮੈਂ ਨਹੀਂ ਡੱਬਾ ਖੜਿਆ। ਤੁਸੀਂ ਆਂਦੇ ਨਾ ਚੋਲ ਜਾਣ ਲੱਗਾ ਲੈ ਜੀ ਡੱਬਾ। ਇਹਨਾਂ ਨੇ ਡੱਬਾ ਖਾ ਕੇ ਕੀ ਕਰਨਾ ਵਾ? ਨਾਲੇ ਇਹ ਤੁਹਾਡੀ ਬੜੀ ਧੀ ਦੀ ਖੁਸ਼ੀ 'ਚ ਖੁਸ਼ ਹੁੰਦੇ ਆ ਜਿਹੜਾ ਮੈਂ ਇਹਨਾਂ ਨੂੰ ਮਿੱਠਾ ਖਵਾਲਦੀ ਫਿਰਾਂ। ਆਹੋ, ਨਹੀਂ, ਮੈਂ ਆਪਣੇ ਵਾਸਤੇ ਲਿਆਂਦਾ ਬਰਗਰ, ਮੈਂ ਪਾ ਲਿਆ ਪਰਸ 'ਚ ਉੱਥੋਂ। ਤੁਹਾਨੂੰ ਪਤਾ ਮੈਂ ਕਿਹੜਾ ਮਿੱਠਾ ਖਾਣਾ ਹੈ। ਕੁਛ ਵੀ ਨਹੀਂ ਕਰਨਾ ਕੀ ਹੈ, ਬਥੇਰੀਆਂ ਖੁਸ਼ ਹੋਣ ਡਈਆਂ ਵਾਂ। ਉੱਤੋਂ ਉੱਤੋਂ ਖੁਸ਼ ਹੋਣ ਡਈਆਂ ਵਾ, ਉਹ ਵੱਡੀ ਤੇ ਅੰਦਰੋਂ ਸਾੜੇ ਨਾਲ ਮਰ ਗਈ ਹੋਣੀ ਆ। ਆਹੋ, ਜਦੋਂ ਮੈਂ ਆਈ ਸੀ ਨਾ ਤੇ ਤੇਲ ਚੋਣ ਡੈ ਪਈਆਂ ਸੀ ਤੇ ਮਾਤਾ ਡਈ ਸੀ ਕਹਿਣ, ਰੁਪਈਆ 500 ਦੇ ਕੁੜੀ ਨੂੰ। ਲੈ, ਦਿੰਨੀ ਆ ਮੈਂ 500 ਰੁਪਈਆ? ਨਾ ਨਾ, ਉਹ ਟੁੱਟੇ ਮੇਰੇ ਕੋਲ ਹੈਗੇ ਸੀ 20-20 ਰੁਪਈਏ ਤੇ ਮੈਂ ਦੇ ਦਿੱਤੇ ਰੁਪਈਏ 40, ਮੈਂ ਆ ਲੈ ਖਾ ਲਾ। ਹਾਂਜੀ। ਨਹੀਂ, ਕੁਛ ਨਹੀਂ ਕਿਹਾ ਉਹਨਾਂ ਨੇ, ਉਹਨਾਂ ਨੂੰ ਪਤਾ ਹੀ ਆ। ਉੱਥੇ ਵੀ ਪੈਸੇ ਦੇ ਕੇ ਆਈ ਤੇ ਹੁਣ ਘਰ ਫੇਰ ਮੈਂ 200-250 ਰੁਪਏ ਦਾ ਡੱਬਾ ਲੈ ਕੇ ਆਉਂਦੀ ਇਹਨਾਂ ਵਾਸਤੇ।
ਨਹੀਂ, ਸਾਬੇ ਦਾ ਫੋਨ ਤੇ ਨਹੀਂ ਹਲੇ ਆਇਆ, ਤੇ ਕੋਈ ਗੱਲ ਨਹੀਂ, ਜੇ ਸਾਬੇ ਦਾ ਫੋਨ ਆਇਆ ਤਾਂ ਉਹਨੇ ਵੀ ਔਖਾ ਹੀ ਹੋਣਾ ਵਾ। ਤੇ ਕੋਈ ਗੱਲ ਨਹੀਂ, ਮੇਰਾ ਇਰਾਦਾ ਵਾ ਇਹਨੂੰ ਫੋਟੋਆਂ ਖਿੱਚ ਕੇ ਪਾ ਦਿੰਨੀ ਆ। ਆਹੋ, ਕੋਈ ਨੀ, ਮੈਂ ਕਹੂੰਗੀ ਮੰਮੀ ਡੈਡੀ ਮੇਰੇ ਨਾਲ ਗਏ ਸੀ, ਭਾਜੀ ਦਾ ਨਹੀਂ ਟਾਈਮ ਹੈਗਾ ਤੇ ਮੈਂ ਤਾਂ ਨਹੀਂ ਖੜਿਆ। ਕਹਿਣਾ ਤਾਂ ਮੰਮੀ ਉਹਨੇ ਹੈਗਾ ਹੀ ਆ ਕਿ ਵਿਪਨ ਭਾ ਨੂੰ ਨਾਲ ਲੈ ਜਾਂਦੀ, ਫਿਰ ਵੀ ਨਾਲ ਬੰਦਾ ਜਾਣਾ ਜ਼ਰੂਰੀ ਆ। ਪਰ ਮੈਂ ਕਹੂੰਗੀ ਡੈਡੀ ਗਏ ਸੀ ਨਾਲ। ਨਾਲੇ ਭਾਈ ਦਾ ਕਿਹੜਾ ਟਾਈਮ ਲੱਗਣ ਡਿਆ ਵਾ ਤੇ ਭਾਜੀ ਨੂੰ ਕਿਹੜਾ ਸਾਬੇ ਦਾ ਫੋਨ ਆਉਣ ਡਿਆ ਵਾ। ਮੈਂ ਕਹਿ ਦੇਣਾ ਵਾ ਕਿ ਮੈਂ ਭਾਜੀ ਨੂੰ ਕਿਹਾ ਸੀ ਤੇ ਭਾਜੀ ਨਹੀਂ ਨਾਲ ਤੁਰੇ, ਉਹ ਕਹਿੰਦੇ ਮੈਨੂੰ ਕੰਮ ਆ ਘਰ। ਉਹ ਨਾ ਤੁਸੀਂ ਟੈਨਸ਼ਨ ਲਓ, ਉਹ ਮੇਰਾ ਕੰਮ ਆ ਨਾ, ਉਹ ਮੈਂ ਆਪੇ ਨਿਪਟਾ ਲੈਣਾ। ਨਾਲ ਨਾ ਤੁਹਾਡੀ ਧੀ ਆ ਮੈਂ, ਤੁਹਾਡੇ ਵੱਲ ਵੇਖ ਕੇ ਨਾ ਮੈਨੂੰ ਸਾਰੀ ਅਕਲ ਆ ਗਈ ਆ। ਚਲੋ ਠੀਕ ਆ ਮੰਮੀ, ਮੈਂ ਨਾ ਸਾਬੇ ਨੂੰ ਖਿੱਚ ਕੇ ਫੋਟੋਆਂ ਪਾ ਦਾਂ, ਜੇ ਨਾ ਨਾ ਫੋਟੋਆਂ ਪਾਈਆਂ ਤਾਂ ਉਹਨੇ ਹੋਰ ਸੜੂ ਭੁੱਜੂ ਕਰਨਾ ਈ ਉੱਥੇ। ਹਾਂਜੀ ਹਾਂਜੀ, ਠੀਕ। ਨਹੀਂ ਲਾਉਣੀ ਆ ਸਟੇਟਸ, ਲਾਉਣਾ ਕਿਉਂ ਨਹੀਂ? ਵੇਖੀ ਨਾ, ਵੱਡੀ ਨੇ ਹੁਣੇ ਸਟੇਟਸ ਵੇਖ ਕੇ ਸੜ ਸੜ ਮਰ ਜਾਣਾ। ਚਲੋ ਠੀਕ, ਚੰਗਾ ਜੀ। ਚੱਲ ਮੰਮੀ ਨਾਲ ਤੇ ਹੋ ਗਈ ਇਹ ਗੱਲ। ਏਦਾਂ ਕਰਦੀ ਆ, ਪਾਣੀ ਘੁੱਟ ਪੀ ਕੇ ਨਾ ਤੇ ਸਾਬੇ ਨੂੰ ਫੋਟੋਆਂ ਖਿੱਚ ਕੇ ਪਹਿਲਾਂ ਪਾ ਦਿੰਦੀ ਆ। ਪਹਿਲਾਂ ਪਾ ਹੀ ਦੇਵਾਂ ਫੋਟੋਆਂ, ਫੇਰ ਹੀ ਕੱਪੜੇ ਚੇਂਜ ਕਰਦੀ ਆ।
ਦਾਦੀ, ਛੇਤੀ ਛੇਤੀ ਆ ਜਾਓ, ਮੇਰਾ ਸਿਰ ਵਾਹ ਦਿਓ, ਮੈਂ ਲੇਟ ਹੋ ਜਾਣਾ ਵਾ।
ਹਾਂ ਨੂਰੇ।
ਦਾਦੀ, ਮੇਰਾ ਸਿਰ ਵਾਹ ਦਿਓ।
ਨੂਰੇ ਪੁੱਤ, ਕਦੀ ਕਦੀ ਆਪਣੀ ਮੰਮਾ ਕੋਲੋਂ ਵੀ ਸਿਰ ਵਾਹ ਲਿਆ ਕਰ।
ਹਾਂਜੀ। ਦਾਦੀ, ਤੁਹਾਨੂੰ ਪਤਾ ਮੰਮਾ ਕੋਲੋਂ ਮੇਰਾ ਨੀ ਵਧੀਆ ਲੱਗਦਾ ਸਿਰ ਵਾਹੁਣਾ, ਤੁਸੀਂ ਮੇਰਾ ਸਿਰ ਵਧੀਆ ਵਾਹੁੰਦੇ, ਤੁਸੀਂ ਵਾਹ ਦਿਆ ਕਰੋ।
ਪਰ ਨੂਰ, ਕਿਸੇ ਵੇਲੇ ਪੁੱਤ ਮੈਨੂੰ ਕਿਤੇ ਜਾਣਾ ਵੀ ਪੈਂਦਾ ਵਾ।
ਨਹੀਂ, ਤੁਸੀਂ ਵਾਹ ਦਿਆ ਕਰੋ।
ਵਾਹੁਣ ਨੂੰ ਚੱਲ ਮੈਂ ਵਾਹ ਹੀ ਦਿਆ ਕਰੂੰਗੀ, ਪਰ ਫਿਰ ਵੀ ਚੱਲ ਥੋੜੀ ਬਹੁਤੀ ਆਦਤ ਬਣਾ ਆਪਣੇ ਮੰਮਾ ਕੋਲ ਵੀ ਸਿਰ ਵਾਹੁਣ ਦੀ।
ਠੀਕ ਆ। ਨਾਲੇ ਦਾਦੀ, ਮੈਨੂੰ ਨਾ ਕੱਲ ਟੀਚਰਾਂ ਨੇ ਕਿਹਾ ਕਿ ਸਾਡੀ ਟ੍ਰਿਪ ਜਾਣੀ ਹੈ ਚੰਡੀਗੜ੍ਹ।
ਹਾਂ।
ਤੇ ਮੈਂ ਜਾਣਾ ਵਾ।
ਜਾਣਾ ਵਾ?
ਹਾਂਜੀ।
ਤੇ ਜਾਣਾ ਵਾ ਤੇ ਚੱਲ ਜੀਂ।
ਏਦਾਂ ਨਹੀਂ ਜਾਣਾ, ਪੈਸੇ ਚਾਹੀਦੇ 2000 ਰੁਪਈਆ।
2000 ਰੁਪਈਆ?
ਹਾਂਜੀ।
2000 ਰੁਪਈਆ ਤੇ ਕੀ ਕਰਨਾ ਤੂੰ?
ਉਹਨਾਂ ਨੇ ਪਹਿਲਾਂ ਤਾਂ ਚੱਲ ਨਹੀਂ ਲੈਂਦੇ, ਹੁਣ ਵੱਡੀਆਂ ਕਲਾਸਾਂ ਨਾ ਤੇ ਉਹਨਾਂ ਨੇ ਆਪੇ ਖਾਣਾ ਪੀਣਾ ਵਾ, ਤੇ ਇਸ ਕਰਕੇ ਉਹਨਾਂ ਨੇ ਪੈਸੇ ਮੰਗੇ ਐਰਕਾਂ।
ਚੱਲ ਕੋਈ ਨੀ, ਮੈਂ ਕਰਦੀ ਤੇਰੇ ਪਾਪਾ ਨਾਲ ਗੱਲ ਤੇ ਫਿਰ ਦੇ ਦੂਗਾ ਤੈਨੂੰ 2000 ਰੁਪਈਆ। ਤੇ ਪਰ ਇਹ ਆ ਕਿ ਧਿਆਨ ਨਾਲ ਰਵੀਂ ਜੇ ਤੂੰ ਜਾਣਾ ਵਾ ਤੇ।
ਠੀਕ ਆ।
ਉਸ ਤਰ੍ਹਾਂ ਤੇ ਮੇਰਾ ਜੀ ਨੀ ਕਰਦਾ ਘਲਾਉਣ ਨੂੰ।
ਨਹੀਂ ਦਾਦੀ, ਮੈਂ ਜਾਣਾ ਵਾ।
ਜਾਣਾ ਵਾ ਤੇ ਫਿਰ ਧਿਆਨ ਨਾਲ ਰਵੀਂ, ਟੀਚਰਾਂ ਦੇ ਨਾਲ ਨਾਲ ਰਹੀਦਾ ਹੁੰਦਾ ਵਾ।
ਠੀਕ ਆ।
ਬਹੁਤਾ ਬੱਚਿਆਂ ਨਾਲ ਇੱਧਰ ਉੱਧਰ ਨਾ ਘੁੰਮੀਂ ਫਿਰ।
ਠੀਕ।
ਆਪਣਾ ਧਿਆਨ ਰੱਖੀਦਾ ਹੁੰਦਾ ਪੁੱਤ। ਮਾਹੌਲ ਜਿਹਾ ਵੇਖ ਤੈਨੂੰ ਕਿੰਨਾ ਗੰਦਾ ਜਿਹਾ ਮਾਹੌਲ ਆ। ਆਹ ਭਈਆਂ ਨੇ ਤੇ ਗੰਦਾ ਬਹੁਤ ਕਰ ਦਿੱਤਾ ਮਾਹੌਲ ਹੁਣ।
ਹਨਾ, ਬੜਾ ਡਰ ਆਉਂਦਾ ਵਾ।
ਹਾਂਜੀ।
ਤੇ ਚੱਲ ਕੋਈ ਨੀ, ਚੱਲ ਜੀ ਫਿਰ ਜੇ ਤੂੰ ਜਾਣਾ ਵਾ ਤੇ।
ਤੇ ਪਾਪਾ ਕੋਲ ਪੈਸੇ ਲੈ ਦਿਓ ਮੈਨੂੰ।
ਚੱਲ ਕੋਈ ਨੀ, ਮੈਂ ਲੈ ਦੂੰਗੀ। ਤੂੰ ਹੋਰ ਮੰਮੀ ਆਪਣੀ ਨੂੰ ਨਾ ਸੁਣਾ ਦੇਵੀਂ ਹੁਣ।
ਠੀਕ ਆ।
ਹਨਾ, ਫੇਰ ਉਹਨੇ ਟੈਨਸ਼ਨ ਲੈਂਦੀ ਰਹਿਣਾ ਵਾ। ਲੈ ਦੇ ਦਾਂਗੇ ਤੈਨੂੰ ਪੈਸੇ ਤੇ ਚੱਲ ਜੀ।
ਠੀਕ ਆ। ਨਾਲੇ ਦਾਦੀ, ਅੱਜ ਨਾ ਚਾਚੀ ਨੂੰ ਕਹੋ ਕਿ ਮੈਨੂੰ ਨਾ ਸਕੂਟਰੀ ਤੇ ਛੱਡ ਆਉਣ ਮੋੜ ਤੇ।
ਕਿਉਂ ਪੁੱਤ, ਅੱਗੇ ਵੀ ਤੂੰ ਇੱਥੋਂ ਤੁਰ ਕੇ ਜਾਨੀ ਤੇ ਅੱਗੋਂ ਬੱਸੇ ਬਹਿ ਜਾਨੀ ਆ।
ਨਹੀਂ ਦਾਦੀ, ਮੈਂ ਆਪਣੀ ਸਾਰੀਆਂ ਸਹੇਲੀਆਂ ਨੂੰ ਕਿਹਾ ਸੀ ਕਿ ਮੇਰੀ ਚਾਚੀ ਨੇ ਨਾ ਸਕੂਟਰੀ ਲਈ ਆ ਤੇ ਮੈਨੂੰ ਵੇਖਿਓ ਛੱਡਣ ਆਉਂਦੇ। ਪਹਿਲਾਂ ਚਾਚੀ ਨੂੰ ਕਹਿ ਦਿਓ ਹਾਂ।
ਪੁੱਤ, ਮੈਂ ਤੈਨੂੰ ਬੱਸੇ ਬਹਾਲ ਦੂੰ, ਤੇ ਜਾਂ ਤਾਂ ਟੇਢਾ ਜਿਹਾ ਹੋ ਗਿਆ ਥੋੜਾ ਜਿਹਾ।
ਨਹੀਂ, ਤੁਸੀਂ ਪਹਿਲਾਂ ਕਹਿ ਦਿਓ ਚਾਚੀ ਨੂੰ ਵੀ।
ਚੱਲ ਫਿਰ ਮੈਂ ਕਹਿ ਦੂੰ, ਕਹਿ ਦਿੰਨੀ ਆ। ਤੇ ਪਰ ਮੈਂ ਨਾ ਲਸਣ ਲੁਸਣ ਲਾਉਣਾ ਵਾ ਤੇ ਮੈਂ ਉਧਰ ਚੱਲਨੀ ਲਸਣ ਵੱਲ।
ਠੀਕ ਆ।
ਹਨਾ, ਇਹ ਧਨੀਆ ਧੁਨੀਆ ਲਾਉਣ ਵਾਲਾ ਤੇ ਤੂੰ ਆਪਣੀ ਮੰਮਾ ਨੂੰ ਕਹਿ ਕੇ ਚਾਚੀ ਨੂੰ ਸੁਨੇਹਾ ਦੇ ਦੂਗੀ।
ਠੀਕ ਆ।
ਛੱਡ ਆਊਗੀ ਫਿਰ।
ਲੈ ਵੀ ਆ ਵੀ ਚੰਗਾ ਹੋਇਆ ਈ। ਜਿਹੜਾ ਨਾ ਬੀਜ ਟਾਈਮ ਨਾਲ ਮਿਲ ਗਿਆ ਈ। ਤੇ ਬੀਜ ਵੀ ਚੰਗਾ ਈ ਨਾਲੇ। ਉਹ ਪਹਿਲਾਂ ਪਾ ਤੇ ਲਈਦਾ ਸੀ ਘਰੋਂ, ਪਰ ਇਹ ਆ ਵੀ ਝਾੜ ਵੀ ਨਹੀਂ ਸੀ ਨਿਕਲਦੇ। ਹੁਣ ਜਦੋਂ ਦਾ ਮੁੱਲ ਪਾਉਣ ਡਏ ਪਏ ਆ ਨਾ, ਉਧਰੋਂ ਵੀ ਝਾੜ ਜਿਹੜਾ 23-24 ਕੁਇੰਟਲ ਆਉਣ ਡਿਆ ਵਾ। ਇਹ ਆ ਵੀ ਮੁੱਲ ਦਾ ਜਿਹੜਾ ਬੀਜ ਆ ਨਾ, ਉਹ ਕਸਰ ਕੱਢ ਜਾਂਦਾ ਵਾ। ਹੁਣ ਏਦਾਂ ਕਰਾਂ, ਦਵਾਈ ਲਾ ਲਾਂ ਪਹਿਲਾਂ, ਉਹ ਨਾ ਦਵਾਈ ਲਾ ਕੇ ਬਹਿ ਜਾ ਤੇ ਸੁਪਰ ਸੀਡਰ ਵਾਲਾ ਬਾਅਦ ਚ ਲੇਟ ਕਰ ਦੇ। ਏਦਾਂ ਕਰਦਾ ਵਾਂ, ਪਹਿਲਾਂ ਇਹਨੂੰ ਫੋਨ ਹੀ ਲਾ ਲਾਂ, ਉਹ ਨਾ ਇਹ ਬਾਅਦ 'ਚ ਫੇਰ ਲਾਰਾ ਲਾ ਦੇ। ਇੱਕ ਤੇ ਹੁਣ ਕੰਮ ਦਾ ਵੀ ਜ਼ੋਰ ਬੜਾ ਪੈ ਗਿਆ ਵਾ। ਹਾਂ, ਹੈਲੋ। ਹਾਂ, ਸਤਿ ਸ਼੍ਰੀ ਅਕਾਲ ਵੀਰ। ਉਹ ਠੀਕ ਹੈ, ਠੀਕ ਹੈ ਭਰਾ, ਤੂੰ ਸੁਣਾ। ਆਹੋ, ਕਰਨੀ ਆ ਤੈਨੂੰ ਦੱਸਣ ਤਾਂ ਹੀ ਤੇ ਫੋਨ ਲਾਇਆ ਤੈਨੂੰ। ਕਿੰਨਾ ਟਾਈਮ? ਉਹ 2 ਘੰਟੇ ਹੋਰ ਅਜੇ? ਉਹ ਯਾਰ, ਤੈਨੂੰ ਅੱਗੇ 3-4 ਦਿਨ ਹੋਏ ਲਾਰਾ ਲਾਉਂਦੇ ਨੂੰ। ਉਹ ਮੇਰਾ ਵੀਰ ਆ ਜਾਈਂ। ਆਹੋ, ਉਹ ਲਾਗੇ ਲਾਗੇ ਸਾਰੇ ਕਰਾ ਲਈ ਸਾਡੇ ਗੁਆਂਢੀਆਂ ਨੇ। ਉਹ ਤੈਨੂੰ ਪਤਾ ਹੀ ਹੈ ਫਿਰ ਯਾਰ, ਇਹਦਾ ਮਖੌਲ ਹੁੰਦੇ ਆ ਯਾਰ। ਆਹੋ ਮੇਰਾ ਵੀਰ, ਆ ਜਾਈਂ 2 ਘੰਟੇ ਤੱਕ, ਜੇ ਨਾ ਆਇਆ ਤੇ ਫਿਰ ਮੈਂ ਹੋਰ ਕਿਸੇ ਨੂੰ ਕਹਿ ਲੈਣੀ ਆ। ਮੁੜ ਕੇ ਨਾ ਕਹੀਂ ਜ਼ਬਾਨ ਕਰਕੇ ਮੁੱਕਰ ਗਿਆ। ਚੱਲ ਠੀਕ ਆ। ਉਹ ਲਾ ਲੈਣਾ, ਲਾ ਲੈਣਾ, ਮੈਂ ਦਵਾਈ ਲਾ ਲੈਣਾ ਵਾ। ਆਹੋ, ਬਾਕੀ ਪੈਲੀ ਸਾਫ਼ ਆ ਚੰਗੀ ਤਰ੍ਹਾਂ। ਚੱਲ ਹੁਣ ਆ ਜਾਈਂ ਚੰਗਾ, ਤੇਰੇ ਸਿਰ ਤੇ ਹੀ ਹੂੰ ਮੈਂ ਹੁਣ। ਚੱਲ ਠੀਕ ਆ।
ਚੱਲ ਆ ਵੀ ਚੰਗਾ ਹੋਇਆ, ਕੰਮ ਟਾਈਮ ਨਾਲ ਹੋ ਜਾਊਗਾ। ਐਵੇਂ ਕਹਿੰਦੇ ਕਣਕ ਜਿਹੜੀ ਟਾਈਮ ਨਾਲ ਬੀਜੀ ਹੈ ਨਾ, ਉਹ ਰਲਦਾ ਨਹੀਂ ਹੁੰਦਾ ਝਾੜ। ਉਹ ਜਿੰਨੀ ਪਛੇਤੀ ਹੋਈ ਹੈ ਨਾ, ਓਨਾ ਫਿਰ ਬਾਅਦ ਚ ਔਖਾ ਹੋ ਜਾਂਦਾ ਕੰਮ। ਪਿਛਲੀ ਵਾਰੀ ਇੱਕ ਗੱਲ ਆ, ਟਾਈਮ ਨਾਲ ਬੀਜੀ ਸੀ ਨਾ ਤੇ ਝਾੜ ਵਧੀਆ ਆ ਗਏ। ਚਲੋ ਐਤਕੀ ਮਹਾਰਾਜ ਸੁੱਖ ਰੱਖੇ, ਬੀਜ ਤਾਂ ਉੱਦਾਂ ਵਧੀਆ ਵਾ, ਝਾੜ ਵੀ ਵਧੀਆ ਹੀ ਆਊ। ਦਵਾਈ ਲਾ ਹੀ ਦਿੰਦਾ ਫਿਰ, ਹੋਰ ਕੀ ਆ। ਬਲੇਡ ਲਿਆਵਾਂ, ਖੁੱਲਣ ਨਹੀਂ ਡਿਆ ਤੇ।
ਵੇਖਾਂ, ਮੈਂ ਸੋਚਿਆ ਸੀ ਚੱਲ ਬਾਥਰੂਮ ਬਣ ਜਾਣਗੇ ਤੇ ਚੱਲ ਕੰਮ ਨਿਬੜੂਗਾ, ਅਜੇ ਧੁੱਪਾਂ ਧਾਪਾਂ ਵੀ ਲੱਗਦੀਆਂ ਵਾ। ਪਰ ਮਿਸਤਰੀ ਨੇ ਵੀ ਨਾ ਨਾਂਹ ਕਰ ਦਿੱਤੀ ਆ, ਉਹ ਵੀ ਆਂਹਦਾ ਕਿਤੇ ਕੰਮ ਵਾ। ਤੇ ਏਦਾਂ ਕਰਦੀ ਆ, ਇਹਦੇ ਵਿੱਚ ਲਸਣ ਤੇ ਧਨੀਆ ਪਾਲਕ ਓਨਾ ਚਿਰ ਲਾ ਲੈਨੇ ਆ। ਅਜੇ 6 ਮਹੀਨੇ ਤੇ ਮਿਸਤਰੀ ਦਾ ਵੇਹਲ ਨਹੀਂ ਆ, ਕਿਉਂਕਿ ਉਹਨੇ ਕੋਠੀ ਏਡੀ ਵੱਡੀ ਲਈ ਆ। ਮਸਾਂ ਉਹਦਾ ਹੀ ਕੰਮ ਉਹਦੇ ਕੋਲ ਨਿਬੜਨਾ। ਧਨੀਆ ਪਾਲਕ ਲਸਣ ਲੁਸਣ ਲਾ ਲੈਨੇ ਆ, ਸੁੱਖ ਹੋ ਜਾਊਗਾ। ਨਹੀਂ ਤੇ ਫੇਰ ਇਹਨਾਂ ਮੈਡਮਾਂ ਨੇ ਕਿਹਾ ਕਰਨਾ, "ਜਾ ਮੰਮੀ ਫਲਾਣੇ ਦੇ ਘਰੋਂ ਲੈ ਆ ਧਨੀਆ ਤੇ ਉਧਰੋਂ ਪਾਲਕ ਲੈ ਆ।" ਤੇ ਮੈਂ ਕਿੱਥੇ ਲੋਕਾਂ ਦੇ ਘਰ ਜਾਣਾ, ਕਿਉਂਕਿ ਮੈਂ ਤੇ ਕਦੀ ਗਈ ਨਹੀਂ ਧਨੀਆ ਪਾਲਕ ਲੈਣ ਲੋਕਾਂ ਦੇ ਘਰ। ਬੁਰਾ ਲੱਗਦਾ ਵਾ, ਕਹਿਣਾ ਕੀ ਗੱਲ ਇਹਨਾਂ ਦਾ ਥਾਂ ਥਿੱਥਾ ਹੈ ਨਹੀਂ ਆ, ਇਹ ਥਾਂ ਥਿੱਥੇ ਤੋਂ ਬਿਨਾਂ ਹੀ ਆ। ਤੇ ਜੇ ਦੋਵੇਂ ਅਕਲ ਵਾਲੀਆਂ ਹੋਣ ਤੇ ਮਾੜਾ ਮੋਟਾ ਛੇਤੀ ਛੇਤੀ ਕੰਮ ਨਿਬੇੜ ਕੇ ਤੇ ਮਾਸਾ ਧਨੀਆ ਪਾਲਕ ਨਾਲ ਗੋਡ ਕੇ ਲਵਾ ਲਿਆ ਕਰਨ, ਆਹ ਲਸਣ ਹੀ ਲਵਾ ਲੈਣ। ਮੇਥੋਂ ਹੁਣ ਬੁੱਢੇ ਬਾਰੇ ਆ ਧਨੀਆ ਪਾਲਕ ਲੱਗਦੇ, ਥਾਂ ਗੋਡੇ ਜਾਂਦੇ ਆ, ਕਹੀਆਂ ਵਗਦੀਆਂ ਵਾਂ। ਪਰ ਹੁਣ ਕੀ ਕਰੇ, ਮਜਬੂਰੀ ਆ ਨਾ। ਸਿਆਣੇ ਬੰਦੇ ਨੂੰ ਤੇ ਸੌ ਸੋਚ ਹੁੰਦੀ ਆ ਵੀ ਚੱਲ ਕੋਈ ਮੂਲੀਆਂ ਗਾਜਰਾਂ ਕੁਛ ਘਰ ਦਾ ਹੋਊਗਾ ਸਬਜ਼ੀ ਤੇ ਸੁੱਖ ਹੋ ਜਾਊਗਾ। ਆ ਜਿਹੜੀਆਂ ਮੁੱਲ ਦੀਆਂ ਲਈਦੀਆਂ, ਇਹਦੇ ਵਿੱਚ ਤੇ ਨਿਰੇ ਰੂੜੀਆਂ ਖਾਦਾਂ ਪਈਆਂ, ਵੰਨ ਸਵੰਨੀਆਂ ਸਪਰੇਵਾਂ ਕੀਤੀਆਂ, ਤੇ ਮੁੜ ਕੇ ਖਾ ਕੇ ਮੁੜ ਕੇ ਬਿਮਾਰ ਹੋ ਜਾਣਾ।
ਏਦਾਂ ਕਰਦੀ ਆ, ਪਹਿਲਾਂ ਨਾ ਸਬਜ਼ੀ ਦਾ ਕੰਮ ਨਿਬੇੜ ਦਿੰਨੀ ਆ ਤੇ ਮਗਰੇ ਹੀ ਆਟਾ ਗੁੰਨ ਕੇ ਫੁਲਕੇ ਲਾਹ ਕੇ ਰੱਖ ਦਿੰਨੀ ਆ। ਰਾਤ ਜੋਗੀ ਵੀ ਬਣਾ ਦਿੰਨੀ ਆ ਹੁਣੇ ਹੀ। ਜੇ ਬਹੁਤਾ ਟਾਈਮ ਪਾ ਤਾ ਨਾ ਵਿੱਚ, ਐਵੇਂ ਫਿਰ ਇਹਨਾਂ ਰਾਤ ਨੂੰ ਕਹਿਣਾ ਵਾ ਹੋਰ ਸਬਜ਼ੀ ਬਣਾ ਲਾ ਹੁਣ। ਹੁਣੇ ਬਣਾ ਕੇ ਰੱਖ ਦਿੰਨੀ ਆ ਮੈਂ, ਘੜੀ ਵਿਹਲੀ ਹੋ ਕੇ ਤੇ ਰੈਸਟ ਤੇ ਕਰ ਲਾਂਗੀ। ਉੱਤੋਂ ਔਂਤਰੀ ਲੱਕ 'ਚ ਪੀੜ ਹੋਈ ਜਾਣ ਡਈ ਆ। ਆਹ ਵੇਖ ਲਾ ਮਾਤਾ ਦੇ ਕੰਮ, ਇਹਨੂੰ ਪਤਾ ਲੱਗ ਗਿਆ ਹੋਣਾ ਵਾ ਕਿ ਪੂਜਾ ਵਿਹਲੀ ਹੋ ਗਈ ਆ ਤੇ ਹੁਣ ਇੱਧਰ ਡਾਹ ਲੈਨੀ ਆ। ਕਿਤੇ ਇਹਨੇ ਵੀ ਨਾ ਅੱਧ ਵਿਚਕਾਰ ਹੀ ਪੰਗਾ ਪਾਉਣਾ ਹੁੰਦਾ ਵਾ। ਹੁਣ ਲਸਣ ਜਿਹਾ ਬਹਿ ਗਈ ਆ ਲਾਉਣ, ਕਹਿੰਦੀ ਹੋਣੀ ਆ ਵੀ ਪਹਿਲਾਂ ਵਾਂਗੂ ਪੂਜਾ ਆਪ ਹੀ ਆਣ ਕੇ ਨਾਲ ਕਰਾ ਲੂਗੀ। ਮੇਰੇ ਕੋਲ ਨਹੀਂ ਹੁੰਦਾ ਹੈਗਾ ਤੇ ਨਾ ਮੈਂ ਕਰਨਾ ਹੀ ਆ। ਮੇਰੇ ਤੇ ਆਪ ਲੱਤ 'ਚ ਪੀੜ ਹੋਣ ਡਈ ਆ, ਮੈਂ ਦੱਸ ਕਿੱਧਰ ਕਿੱਧਰ ਹੋਵਾਂ। ਮੇਰੇ 'ਚ ਵੀ ਜਾਨ ਹੀ ਆ ਅਕਸਰ। ਕਰਦੀਆਂ ਰਹਿਣ ਦੇ ਜੋ ਮਰਜ਼ੀ, ਮੇਰੇ ਕੋਲ ਨਹੀਂ ਹੁੰਦਾ ਹੈਗਾ। ਕੁੜੀ ਤੇ ਸਕੂਲ ਚਲੀ ਗਈ ਆ, ਉਹਦਾ ਜ਼ਿਆਦਾ ਜ਼ਰੂਰੀ ਹੁੰਦਾ ਵਾ।
ਵੇਖਾਂ ਕਿੱਡੀਆਂ ਆਕੜ ਆਕੜ ਕੇ ਤੁਰੀਆਂ ਫਿਰਨ ਡਈਆਂ। ਆ ਮਾਸਾ ਝਾੜੂ ਪੋਚਾ ਈ ਓ, ਉਹਦਾ ਝਾੜੂ ਪੋਚਾ ਨਹੀਂ ਮੁੱਕਦਾ ਤੇ ਉਹ ਦੂਜੀ ਜਿਹੜੀ ਆ, ਉਹ ਦੋ ਰੋਟੀਆਂ ਲਾਉਂਦੀ ਲਾਉਂਦੀ 12 ਵਜਾ ਲੈਂਦੀ ਆ। ਤੇ ਕੀ ਆਖੇ ਬੰਦਾ ਇਹਨਾਂ ਨੂੰ ਹੁਣ? ਕਰਨਾ ਤੇ ਪੈਣਾ ਹੀ ਆ, ਪਰ ਇਹਨਾਂ ਨੂੰ ਆਪਣੇ ਆਪ ਸ਼ਰਮ ਹੈ ਨਹੀਂ ਆ ਵੀ ਅਸੀਂ ਖਾਣਾ ਵਾ। ਲੋਕਾਂ ਦੀਆਂ ਨੂੰਹਾਂ ਧੀਆਂ ਭੱਜ ਭੱਜ ਕੇ ਕੰਮ ਕਰਦੀਆਂ, ਇਹ ਤੇ ਗਰਕੀ ਗਈਆਂ ਕਿਤੇ, ਕੰਮ ਕਰਨ ਨੂੰ ਹੈ ਹੀ ਨਹੀਂ। ਇਸ ਤਰ੍ਹਾਂ ਜਿਸ ਤਰ੍ਹਾਂ ਇਹ ਨਾ ਪਿੱਛੋਂ ਕਿਤੇ ਇਹਨਾਂ ਕੰਮ ਕਰਦੀਆਂ ਆਈਆਂ ਹੀ ਨਹੀਂ ਆ, ਕਰਦੀਆਂ ਨਹੀਂ ਆਈਆਂ, ਇੱਥੇ ਆਣ ਕੇ ਵੀ ਨਹੀਂ ਸਿੱਖਦੀਆਂ। ਤੇ ਚੱਲ ਮੈਂ ਓਨਾ ਚਿਰ ਨਾ ਸਾਹ ਲੈ ਲੈਨੀ ਆ, ਸਾਹ ਲੈ ਕੇ ਤੇ ਆਹ ਲਸਣ ਭੋਰ ਲੈਨੀ ਆ ਓਨਾ ਚਿਰ ਬੀ, ਨਾਲੇ ਸਾਹ ਆ ਜੂ, ਨਾਲੇ ਲਸਣ ਦਾ ਬੀ ਭੁਰ ਜੂਗਾ। ਫਿਰ ਥੋੜਾ ਪੱਧਰਾ ਕਰਕੇ ਨਾ, ਸੀਗੇ ਸੀਗੇ ਪੱਧਰਾ ਕਰਕੇ ਲਾਉਂਗੀ, ਭਾਵੇਂ ਤਕਾਲਾਂ ਤੱਕ ਹੀ ਲਾਵਾਂ, ਕਿਉਂਕਿ ਧਨੀਆ ਪਾਲਕ ਅਜੇ ਵੱਟਾਂ ਪਾਉਣ ਵਾਲੀਆਂ, ਮੂਲੀਆਂ ਤੇ ਆ ਗੋਭੀ ਤੇ ਲਈ 100 ਕੁ ਰੁਪਈਏ ਦੀ ਪਨੀਰੀ, ਤੇ ਇਹਨੂੰ ਉਹ ਲਾ ਦਿੰਨੀ ਆ ਵੱਟਾਂ ਦੇ ਉੱਤੇ। ਸਹੀਏ ਸਹੀਏ ਕੰਮ ਨਿਬੜੂ ਕੋਈ ਤੇ ਕੋਈ। ਆਪੇ ਕਿਤੇ ਸ਼ਰਮ ਪਊਗੀ ਤੇ ਆ ਹੀ ਜਾਣਗੀਆਂ, ਕੀ ਪਤਾ ਆਖਣ ਕਿ ਚਾਰ ਗੁਲੀਆਂ ਅਸੀਂ ਵੀ ਨਾਲ ਲਵਾ ਦਿੰਨੇ ਆ, ਕੋਈ ਪਤਾ ਵੀ ਨਹੀਂ ਹੁੰਦਾ। ਪਰ ਕਿੱਥੋਂ, ਮੁਸ਼ਕਲ ਹੀ ਲੱਗਦਾ। ਇਹਨੇ ਇੱਕ ਵਾਰ ਆਣ ਕੇ ਵੀ ਨਹੀਂ ਪੁੱਛਿਆ ਕਿ ਮੰਮੀ ਤੂੰ ਪਾਣੀ ਪੀਣਾ ਵਾ? ਚੱਲ ਤੂੰ ਕਹੀ ਦੇ ਨਾਲ ਡਈ ਆ ਸਹੀਏ ਸਹੀਏ ਤੇ ਸਾਹ ਚੜ ਜਾਂਦਾ ਨਾ, ਇਹਨੇ ਕਿੱਥੋਂ ਪਾਣੀ ਪੁੱਛਣਾ ਸੀ।
ਨਾਲੇ ਜੇ ਉਹਨੇ ਨਹੀਂ ਕੋਈ ਕੰਮ ਕਰਨਾ ਤੇ ਮੈਨੂੰ ਕੀ ਲੋੜ ਪਈ ਆ ਆਪਣੇ ਹੱਡ ਤੋੜਨ ਦੀ? ਮੈਂ ਐਵੇਂ ਇੱਥੇ ਲਸਣ ਗੋਡ ਗੋਡ ਮਰ ਜਾਂ। ਇੱਥੇ ਘਰ ਦੀਆਂ ਸਬਜ਼ੀਆਂ ਸਾਰੀਆਂ ਮੇਰੇ ਕੋਲ ਬਜਾਉਂਦੇ ਰਹਿੰਦੇ ਆ ਤੇ ਉਹ ਅਰਮਾਨ ਨਾਲ ਬੈੱਡ ਤੇ ਚੜ੍ਹ ਕੇ ਤੇ ਐਸ਼ ਕਰਦੀ ਰਹਿੰਦੀ ਆ। ਉਹ ਕਦੀ ਕਿਸੇ ਨੂੰ ਫੋਨ ਲਾ, ਕਦੀ ਕਿਸੇ ਨੂੰ ਫੋਨ ਲਾ, ਅਰਮਾਨ ਨਾਲ ਵਿਹਲੀ ਰਹਿੰਦੀ ਆ ਸਾਰਾ ਦਿਨ। ਮੈਨੂੰ ਹੁਣ ਕਿਹੜਾ ਕੋਈ ਫਿਕਰ ਆ। ਨਾਲੇ ਵਿਪਨ ਵੀ ਚਲ ਗਿਆ ਦਵਾਈ ਉਹ ਬੀਜਣ ਕਣਕ, ਉੱਧਰ ਆ ਗਿਆ ਹੋਣਾ ਡਰਿਲ ਵਾਲਾ। ਕੋਈ ਗੱਲ ਨਹੀਂ, ਹੁਣ ਜਦੋਂ ਆਊਗਾ ਨਾ ਉਦੋਂ ਰੋਟੀ ਪਾ ਕੇ ਦੇ ਦੇਣੀ ਆ ਮੈਂ, ਮੈਂ ਫੇਰ ਲੰਮੇ ਪੈ ਜਾਣਾ ਵਾ। ਲਾਉਂਦੀ ਰਹਿਣ ਦੇ ਇਹਨੂੰ ਕੱਲੀ ਨੂੰ ਲਸਣ, ਮੈਂ ਵੀ ਨਹੀਂ ਜਾਣਾ ਬਾਹਰ ਹੁਣ। ਨਾਲੇ ਜਿਹਨੂੰ ਸਕੂਟਰੀ ਲੈ ਕੇ ਦਿੱਤੀ ਆ, ਉਹਦੇ ਕੋਲ ਕਰਾਉਣ ਹਾਂ ਕੰਮ। ਮੈਨੂੰ ਤੇ ਕਿਤੇ ਇਹ ਵੀ ਨਹੀਂ ਕਦੀ ਕਿਹਾ ਹੈਗਾ ਵੀ ਜਾ ਹਾਂ ਤੂੰ ਵੀ ਕਿਤੇ ਸਰਦੀਆਂ ਗਰਮੀਆਂ ਦੇ ਸੂਟ ਹੀ ਬਣਾ ਲਿਆ ਹਾਂ ਜਾ ਕੇ ਦੋ। ਸਕੂਟਰੀਆਂ ਲੈਣ ਨੂੰ ਉਹ ਤੇ ਕੰਮ ਕਰਨ ਨੂੰ ਮੈਂ। ਮੈਂ ਕਿਹੜਾ ਇੱਥੇ ਨੌਕਰਾਣੀ ਲੱਗੀ ਆ? ਆਪੇ ਕਰਦੇ ਰਹੋ ਜੋ ਕਰਨਾ ਵਾ, ਮੇਰੇ ਕੋਲ ਨਹੀਂ ਹੁੰਦਾ ਹੁਣ।
ਜਿੰਨਾ ਚਿਰ ਹੱਡ ਪੈਰ ਚੱਲਦੇ ਆ, ਓਨਾ ਚਿਰ ਕਰਦੀ ਆ ਮਾੜਾ ਮੋਟਾ, ਮੁੜ ਕੇ ਆਪੇ ਵੇਖੀ ਜਾਇਆ ਕਰੂਗੀ। ਕਾਵਾਂ ਵਾਲੇ ਘਰ ਵੇਂਹਦੀਆਂ ਰਿਹਾ ਕਰਨਗੀਆਂ, ਲਾ ਲਿਆ ਕਰਨਗੀਆਂ ਤੇ ਖਾ ਲਿਆ ਕਰਨਗੀਆਂ। ਨਹੀਂ ਲਾਉਣਗੀਆਂ ਤੇ ਫਿਰ ਇਹਨਾਂ ਕਿੱਥੋਂ ਖਾਣਾ? ਫਿਰ ਧਨੀਆ ਪਾਲਕ ਆਂਢੀਆਂ ਗੁਆਂਢੀਆਂ ਕੋਲ ਬੇਇੱਜ਼ਤੀ ਕਰਾਉਣ ਜਾਇਆ ਕਰਨਗੀਆਂ, ਧਨੀਆ ਦੇ ਦਿਓ, ਪਾਲਕ ਦੇ ਦਿਓ। ਤੇ ਉਸ ਤਰ੍ਹਾਂ ਨਾ ਕਰਾ ਤੇ ਵਿਪਨ ਘਰ ਹੁੰਦਾ ਤੇ ਉਹਨੇ ਇੰਨੇ ਕੁ ਲਸਣ ਲੁਸਣ ਤੇ ਮੇਰੇ ਨਾਲ ਲਵਾ ਕੇ ਤੇ ਥਾਂ ਪੱਧਰਾ ਵੀ ਕਰਾ ਲੈਣਾ ਸੀ। ਪਰ ਹੁਣ ਇਹ ਆ ਕਿ ਉਹ ਵੀ ਹੁਣ ਬਾਹਰ ਬਰਸਣ ਬੀਜਣ ਡਿਆ, ਬਰਸਣ ਐਰਕਾਂ ਹੋ ਗਿਆ ਲੇਟ। ਤੇ ਉਹਨੂੰ ਹੁਣ ਅੱਜ ਤੇ ਮੇਰੇ ਹਿਸਾਬ 'ਚ ਸਾਰਾ ਦਿਨ ਹੀ ਲੱਗ ਜਾਣਾ ਵੱਟਾਂ ਬੰਨੇ ਹੀ ਪਾਉਂਦਿਆਂ। ਤੇ ਚੱਲ ਕੋਈ ਨੀ, ਲਾ ਲੈਨੀ ਥੋੜਾ ਥੋੜਾ ਜਿੰਨਾ ਕੁ ਲੱਗਦਾ।